ਕਿੰਨਾ? ਤਿੰਨ
ਚਾਰ ਹੋ ਗਿਆ ਆ ਪੰਜ।
ਚਾਰ ਲੱਖ ਆ, ਪੰਜ ਲੱਖ ਹੋ ਗਿਆ। ਪੰਜ ਲੱਖ ਕਰਕੇ ਪੈਣੇ ਸਟਾਰਟ ਕਰੋ, ਜਿੰਨੇ ਵੀ ਪੈਸੇ ਲੱਗੇ। ਦਸ ਹੋ ਗਿਆ ਨਾ ਤੁਹਾਡੇ ਕੋਲ, ਪੰਜ ਪਲੇਅਰਾਂ ਨੇ ਭੇਜਤਾ, ਪੰਜ ਆ।
ਸ਼ੁਰੂ ਕਰੋ, ਪੰਜ ਲੱਖ ਰੁਪਇਆ ਹੋਰ ਭੇਜ ਦਾਂਗੇ।
ਸ਼ੁਰੂ ਕਰੋ, ਠੀਕ ਆ, ਸ਼ੁਰੂ ਕਰੋ।
ਠੀਕ ਹੈ ਭੈਣੇ,
ਪੰਜ ਨਹੀਂ, ਦਸ, ਜਿੰਨਾ ਵੀ ਲੱਗਿਆ।
ਜਿੰਨਾ ਲੱਗਿਆ।
ਖੁੱਲ ਕੇ ਪੈਸਾ ਹੱਥ, ਮੇਰੀ ਗੱਲ ਸੁਣੋ, ਤੁਸੀਂ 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 ਕਬੱਡੀ ਦਾ ਮਾਣ ਹੋ, ਠੀਕ ਆ।
ਹੱਥ ਨਹੀਂ ਜੋੜਨਾ ਇੱਕ ਵੀਡੀਓ 'ਚ।
ਦਸ ਤੁਹਾਡੇ ਕੋਲ, ਪੰਜ ਪਲੇਅਰਾਂ ਨੇ ਭੇਜਤਾ, ਪੰਜ ਆ ਹੋ ਗਿਆ। ਉੱਤੇ ਪੰਜ ਚ ਕੋਠੀ ਕੰਪਲੀਟ ਹੋ ਜਾਂਦੀ ਹੈ ਨਾ। ਹੋਰ ਵੀ ਬੇਬੇ ਬਾਪੂ ਲਈ ਐਕਸਟਰਾ ਪੈਸੇ ਲਾਓ, ਵਧੀਆ ਬਣਾਓ। ਦਸ ਲੱਖ ਵੀ ਲੱਗਿਆ, ਜਿੰਨਾ ਵੀ ਲੱਗਿਆ। ਹੁਣ ਚੰਗੀਆਂ ਕਬੱਡੀਆਂ ਖੇਡਣੀਆਂ ਆਪਾਂ ਆਪਾਂ ਮੇਰੀ ਗੱਲ
ਘਰ ਦੀ ਟੈਨਸ਼ਨ ਨਹੀਂ ਲੈਣੀ ਪੁੱਤ, ਠੀਕ ਹੈ? ਦੱਸੋ ਦੱਸੋ ਪੁੱਤ, ਦੱਸ।
ਹੈ ਕਿਹੜੀ ਗੱਲ? ਨਾ ਨਾ, ਪਤਾ ਕੀ ਆ, ਕੁੜੀਆਂ ਦੇਖ, ਕੁੜੀਆਂ
ਨਾ ਨਾ, ਰੋਣਾ ਨਹੀਂ ਪੁੱਤ, ਰੋਣਾ ਨੀ।
ਰੋਣਾ ਨਹੀਂ ਪੁੱਤ,
ਸਾਡਾ ਕਿੰਨਾ? ਤਿੰਨ
ਚਾਰ ਹੋ ਗਿਆ ਆ ਪੰਜ।
ਚਾਰ ਲੱਖ ਆ, ਪੰਜ ਲੱਖ ਹੋ ਗਿਆ। ਪੰਜ ਲੱਖ ਕਰਕੇ ਪੈਣੇ ਸਟਾਰਟ ਕਰੋ, ਜਿੰਨੇ ਵੀ ਪੈਸੇ ਲੱਗੇ। ਦਸ ਹੋ ਗਿਆ ਨਾ ਤੁਹਾਡੇ ਕੋਲ, ਪੰਜ ਪਲੇਅਰਾਂ ਨੇ ਭੇਜਤਾ, ਪੰਜ ਆ।
ਸ਼ੁਰੂ ਕਰੋ, ਪੰਜ ਲੱਖ ਰੁਪਇਆ ਹੋਰ ਭੇਜ ਦਾਂਗੇ।
ਸ਼ੁਰੂ ਕਰੋ, ਠੀਕ ਆ, ਸ਼ੁਰੂ ਕਰੋ।
ਠੀਕ ਹੈ ਭੈਣੇ,
ਪੰਜ ਨਹੀਂ, ਦਸ, ਜਿੰਨਾ ਵੀ ਲੱਗਿਆ।
ਜਿੰਨਾ ਲੱਗਿਆ।
ਖੁੱਲ ਕੇ ਪੈਸਾ ਹੱਥ, ਮੇਰੀ ਗੱਲ ਸੁਣੋ, ਤੁਸੀਂ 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 ਕਬੱਡੀ ਦਾ ਮਾਣ ਹੋ, ਠੀਕ ਆ।
ਹੱਥ ਨਹੀਂ ਜੋੜਨਾ ਇੱਕ ਵੀਡੀਓ 'ਚ।
ਦਸ ਤੁਹਾਡੇ ਕੋਲ, ਪੰਜ ਪਲੇਅਰਾਂ ਨੇ ਭੇਜਤਾ, ਪੰਜ ਆ ਹੋ ਗਿਆ। ਉੱਤੇ ਪੰਜ ਚ ਕੋਠੀ ਕੰਪਲੀਟ ਹੋ ਜਾਂਦੀ ਹੈ ਨਾ। ਹੋਰ ਵੀ ਬੇਬੇ ਬਾਪੂ ਲਈ ਐਕਸਟਰਾ ਪੈਸੇ ਲਾਓ, ਵਧੀਆ ਬਣਾਓ। ਦਸ ਲੱਖ ਵੀ ਲੱਗਿਆ, ਜਿੰਨਾ ਵੀ ਲੱਗਿਆ। ਹੁਣ ਚੰਗੀਆਂ ਕਬੱਡੀਆਂ ਖੇਡਣੀਆਂ ਆਪਾਂ ਆਪਾਂ ਮੇਰੀ ਗੱਲ
ਘਰ ਦੀ ਟੈਨਸ਼ਨ ਨਹੀਂ ਲੈਣੀ ਪੁੱਤ, ਠੀਕ ਹੈ? ਦੱਸੋ ਦੱਸੋ ਪੁੱਤ, ਦੱਸ।
ਹੈ ਕਿਹੜੀ ਗੱਲ? ਨਾ ਨਾ, ਪਤਾ ਕੀ ਆ, ਕੁੜੀਆਂ ਦੇਖ, ਕੁੜੀਆਂ
ਨਾ ਨਾ, ਰੋਣਾ ਨਹੀਂ ਪੁੱਤ, ਰੋਣਾ ਨੀ।
ਰੋਣਾ ਨਹੀਂ ਪੁੱਤ।
ਸਾਡਾ।